ਲਓ ਮਿੱਤਰੋ, ਇਹ ਹੁਣ ਉਹ ਟਰੈਕਟਰ ਆ ਗਿਆ ਜਿਹੜਾ ਦੋ ਕਿੱਲੇ ਤੇ ਇੱਕ ਕਨਾਲ ਦੇ ਵਿੱਚੋਂ ਟਰਾਲਾ ਭਰਿਆ ਹੋਇਆ ਸੀਗਾ। ਹੁਣ ਆਪਾਂ ਇਸ ਦਾ ਦਾ ਜਮਾ ਨੈਟ ਝਾੜ ਦੱਸ ਦਿਆਂਗੇ। ਲਿਆ ਬਈ, ਲਓ ਮਿੱਤਰੋ, ਆ ਗਿਆ ਬਈ। ਉਹ ਬਾਹਣ ਦਾ ਨੈਟ ਝਾੜ ਦੱਸ ਦੇਣਾ ਆਪਾਂ ਵੀਡੀਓ 'ਚ, ਪਰਚੀ ਵਿਖਾਉਣੀ ਹੈ ਉਸ ਦਾ ਟਰਾਲੇ, ਉਹ ਜਿਹੜਾ ਵੱਢਿਆ ਦੋ ਕਿੱਲੇ ਤੇ ਕੁਛ।
ਕਿੰਨਾ ਹੋ ਗਿਆ?
ਲਓ ਮਿੱਤਰੋ, ਚਾਲੀ ਕੁਆਟਰ ਤੇ ਪੈਂਤੀ ਕਿਲੋ ਜਿਹੜਾ ਕਿ ਇਹ ਟਰਾਲੇ, ਟਰੈਕਟਰ ਤੇ ਟਰਾਲੇ ਦਾ ਵਜਨ ਹੋ ਚੁੱਕਿਆ। ਤੇ ਹੁਣ ਆਪਾਂ ਪਰਚੀ ਦਿਖਾ ਦੇਣੀ ਹੈ ਵੀ ਕਿੰਨਾ ਆਉਂਦਾ ਇਹਦੇ ਚੋਂ। ਲਓ ਮਿੱਤਰੋ, ਕਈ ਕਹਿੰਦੇ ਸੀ ਬਈ ਇਹਦੇ ਵਿੱਚ ਪੈਂਹਠ ਨਿਕਲੂਗਾ, ਸੱਤਰ ਨਿਕਲੂਗਾ ਤੇ ਵਜਨ ਨਿਕਲਿਆ ਸੱਠ ਕੁਆਟਰ ਤੇ ਨੱਬੇ ਕਿਲੋ। ਆਪਣੇ ਅੰਦਾਜ਼ੇ ਨੂੰ ਜੇ ਇੱਥੇ ਆ ਕੇ ਫੇਲ ਹੋ ਜਾਂਦਾ ਜਦੋਂ ਆ ਲੋਹੇ ਵਾਲਿਆਂ ਤੇ ਚੜ੍ਹਦੇ ਆ ਹੈ। ਤਾਂ ਝਾੜ ਤੁਸੀਂ ਨੈਟ ਚੈੱਕ ਕਰ ਸਕਦੇ ਹੋ ਵੀ ਦੋ ਕਿੱਲੇ ਤੇ ਇੱਕ ਕਨਾਲ ਦਾ ਜੋ ਵੀ ਆਇਆ ਤੁਸੀਂ ਦੇਖ ਸਕਦੇ ਹੋ ਮਿੱਤਰੋ ਵੀ ਸੱਠ ਕੁਆਟਲ ਦੋ ਕਿੱਲੇ ਤੇ ਇੱਕ ਕਨਾਲ ਦੇ ਵਿੱਚ ਕੈਲਕੂਲੇਟਰ ਮਾਰ ਲਿਓ ਵੀ ਕਿੰਨਾ ਕੁ ਝਾੜ ਆਇਆ। ਮੈਨੂੰ ਤਾਂ ਜਮਾਂ ਹੀ ਮੱਧਮ ਲੱਗਦਾ, ਪਰ ਨਾਲੋਂ ਕੋਈ ਪੱਲੇ ਨਹੀਂ ਪਿਆ।
ਲਾ ਲਈਏ, ਲਾ ਲਈਏ।
ਲਾਲ ਗਏ ਵੀਰੇ, ਚਲੋ ਜੀ। ਅਸੀਂ ਵੀ ਦੋ ਸੌ ਬਾਰਾਂ ਲਾਵਾਂਗੇ ਕਿ ਨਹੀਂ?
ਆਪਾਂ ਤਾਂ ਨੇੜੇ ਦੇ ਨਹੀਂ ਆਣਾ ਇਹਦੇ।
ਬਸ
ਬਸ ਆ ਇਹ ਚੱਲ
ਲਓ ਮਿੱਤਰੋ,
ਮੈਂ ਤਾਂ ਨਹੀਂ ਲਾਉਂਦਾ, ਆਪਾਂ ਲਾਵਾਂਗੇ।
ਲਾਏਗਾ ਇੱਧਰ ਬਈ ਲਾਉਣ ਵਾਲਾ ਹਜੇ ਖੜਾ ਗਾਂ ਵਧੂ ਕਿਸਾਨ ਇੱਧਰ ਪਿੱਛੇ ਜਾਈ ਜਾਂਦਾ। ਪੱਕੀ ਗੱਲ ਹੈ?
ਆਪਣਾ ਲਾਇਆ ਵਾ ਅਠਾਈ ਪੀਸ ਸਤਾਹਠ, ਚਾਲੀ ਚਾਲੀ ਕੁਇੰਟਲ, ਬਿਆਲੀ ਬਿਆਲੀ ਕੁਇੰਟਲ ਝੋਨਾ ਕੱਢਿਆ।
ਇਹਨੂੰ ਅਠਾਈ ਪੀਸ ਸਤਾਹਠ ਦਾ ਸਵਾਦ ਪਿਆ ਹੋਇਆ।
ਅੱਛਾ, ਹਾਂ, ਸਵਾਦ ਅਸਲੀ ਉਹੀ ਹੈ ਨਾ ਹਾਈਬ੍ਰਿਡ ਦਾ ਹੈ ਨਹੀਂ ਮਿੱਤਰੋ।
ਬਿਆਲੀ ਬਿਆਲੀ ਕੁਇੰਟਲ ਝੋਨਾ। ਆ ਬੱਤੀ ਕੁਇੰਟਲ ਲੈ ਗਏ ਯਾਰ,
ਦੋ ਸੌ ਬਾਰਾਂ ਨੂੰ ਲੀਕ ਖਿੱਚਦੀ ਚੋਬਰ ਨੇ, ਕਹਿੰਦਾ ਬਈ ਆਪਾਂ ਤਾਂ ਗਾਂ ਨੂੰ ਲਾਉਣਾ ਹੀ ਨਹੀਂ, ਝਾੜ ਤਾਂ ਮੁੱਕਾ ਫਿਰ ਹੈ।
ਜਮਾਂ ਹੀ ਝਾੜ ਤੇ ਨੇੜੇ ਦੀ ਨਹੀਂ ਆਣਾ।
ਹਾਂ, ਆਹ ਗੱਲਬਾਤ ਆ ਮਿੱਤਰੋ। ਤਾਂ ਸਹੀ ਵੈਰਾਈਟੀ ਦਾ ਹੁਣ ਝਾੜ ਆਪਾਂ ਤੁਹਾਨੂੰ ਦੱਸਤਾ, ਕੰਡਾ ਕਰਾ ਕੇ ਦੱਸਤਾ A to Z ਵੀ ਇੰਨਾ ਮਿੱਤਰੋ ਬਾਹਣ ਆ ਤੇ ਇੰਨਾ ਕੰਡੇ ਦੇ ਵਿੱਚ ਵਜਨ ਆਇਆ।
ਕਿੰਨਾ ਆਇਆ?
ਹੁਣ ਉਮੀਦ ਕਰ ਸਕਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ।
ਨਹੀਂ ਓਏ ਤੂੰ।